ਤੁਸੀਂ ਸੁਣ ਰਹੇ ਹੋ Lokgeetan Da Safar channel ਤੇ ਇਸ ਚੈਨਲ ਤੇ ਆ ਕੇ ਲੋਕ ਗੀਤਾਂ ਨੂੰ ਸੁਣਨ ਤੇ ਪਸੰਦ ਕਰਨ ਵਾਲੇ ਦੇਸ਼ ਪ੍ਰਦੇਸ਼ ਵਸਦੇ ਸਮੂਹ ਸਰੋਤਿਆਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ। ਸਾਉਣ ਦਾ ਮਹੀਨਾ ਚੜ੍ਹ ਚੁੱਕਿਆ ਤੇ ਇਸ ਮਹੀਨੇ ਦੇ ਵਿੱਚ ਆਓ ਆਪਾਂ ਸਾਰੇ ਵੱਧ ਤੋਂ ਵੱਧ ਰੁੱਖ ਲਾ ਕੇ ਸੰਸਾਰ ਹਰਿਆਲੀ ਦੇ ਵਿੱਚ ਵਾਧਾ ਕਰੀਏ, ਤਾਂ ਕਿ ਸਾਨੂੰ ਹਰ ਪਾਸੇ ਹਰਿਆਲੀ ਦਿਸੇ, ਕੁਦਰਤ ਮੌਲਦੀ ਦਿਸੇ ਤੇ ਕੁਦਰਤ ਦੀ ਇਸ ਖੂਬਸੂਰਤੀ ਨੂੰ ਹੋਰ ਵੀ ਦੁੱਗਣਾ ਚੌਗਣਾ ਕਰਨ ਲਈ ਅੱਜ ਲੋਕ ਗੀਤਾਂ ਦੇ ਰੰਗ ਵਿੱਚ ਬੋਲੀਆਂ ਲੈ ਕੇ ਤੁਹਾਡੇ ਰੂਬਰੂ ਹਾਂ। ਆਓ ਸਾਰੇ ਬੋਲੀਆਂ ਪਾ ਕੇ ਇਸ ਹਰਿਆਲੀ ਭਰੇ ਮੌਸਮ ਨੂੰ ਜੀ ਆਇਆਂ ਕਹੀਏ। ਸਾਉਣ ਮਹੀਨਾ ਬੱਦਲ ਗਰਜਣ, ਸਾਉਣ ਮਹੀਨਾ ਬੱਦਲ ਗਰਜਣ, ਬਾਗੀ ਕੂਕਣ ਮੋਰ ਵੇ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਵੇ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਵੇ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ। ਅੰਬ ਕੋਲੇ ਇਮਲੀ ਆਕਾਸ਼ ਕੋਲੇ ਤਾਰਾ, ਅੰਬ ਕੋਲੇ ਇਮਲੀ ਆਕਾਸ਼ ਕੋਲੇ ਤਾਰਾ, ਝੂਟ ਲੋ ਸਈਓ ਨੀ ਆਇਆ ਪੀਂਘ ਦਾ ਹੁਲਾਰਾ, ਝੂਟ ਲੋ ਸਈਓ ਨੀ ਆਇਆ ਪੀਂਘ ਦਾ ਹੁਲਾਰਾ। ਅੰਬ ਕੋਲੇ ਇਮਲੀ ਆਕਾਸ਼ ਕੋਲੇ ਟਾਹਲੀ, ਅੰਬ ਕੋਲੇ ਇਮਲੀ ਆਕਾਸ਼ ਕੋਲੇ ਟਾਹਲੀ, ਸੱਜਣਾ ਦਾ ਰੰਗ ਜਿਵੇਂ ਅੰਬਰਾਂ ਦੀ ਲਾਲੀ, ਸੱਜਣਾ ਦਾ ਰੰਗ ਜਿਵੇਂ ਅੰਬਰਾਂ ਦੀ ਲਾਲੀ। ਨਿੱਕੀ ਨਿੱਕੀ ਕਣੀ ਦਾ ਮੀਂਹ ਵਰਸੇਂਦਾ, ਚੋਂਦਾ ਪਿਆ ਬਰਾਂਡਾ ਵੇ ਜਾਵੇ ਮੁੰਡਿਆ ਮੁੰਦਿਆ ਮੋਰੀਆਂ, ਜਾਵੇ ਮੁੰਡਿਆ ਮੁੰਦਿਆ ਮੋਰੀਆਂ, ਗਿੱਠ ਕੁ ਲੈ ਕੇ ਟਾਂਡਾ ਨੀ ਉਹ ਜਿਹੜਾ ਦੂਰ ਖੜਾ, ਨੀ ਉਹ ਜਿਹੜਾ ਦੂਰ ਖੜਾ, ਮੇਰਿਆਂ ਦੁੱਖਾਂ ਦਾ ਸਾਂਝਾ ਨੀ ਉਹ ਜਿਹੜਾ ਦੂਰ ਖੜਾ, ਮੇਰਿਆਂ ਦੁੱਖਾਂ ਦਾ ਸਾਂਝਾ ਨੀ ਉਹ ਜਿਹੜਾ ਦੂਰ ਖੜਾ। ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਬਾਗ ਵਿੱਚ ਰਹਿੰਦੀ ਨੀ ਘੋਟ ਘੋਟ ਹੱਥਾਂ ਨੂੰ ਲਾਈ, ਘੋਟ ਘੋਟ ਹੱਥਾਂ ਨੂੰ ਲਾਈ, ਬੱਤੀਆਂ ਬਣ ਬਣ ਲੈਂਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ।
ਆਓ ਕੁੜੀਓ ਨੀ ਮੇਰਾ ਦਾਜ ਵੇਖ ਲੋ, ਵੇਖੋ ਲੇਫ ਤਲਾਈ, ਨੀ ਥਾਲੀ ਵਿਚਲੇ ਗਹਿਣੇ ਵੇਖ ਲੋ, ਥਾਲੀ ਵਿਚਲੇ ਗਹਿਣੇ ਵੇਖ ਲੋ, ਮੱਛਲੀ ਸ਼ੈਬਰ ਲਾਈ। ਰਾਂਝਾ ਚੰਦ ਕੁੜੀਓ ਮੈਂ ਹੁਣੇ ਵੇਖ ਕੇ ਆਈ, ਰਾਂਝਾ ਚੰਦ ਕੁੜੀਓ ਮੈਂ ਹੁਣੇ ਵੇਖ ਕੇ ਆਈ, ਰਾਂਝਾ ਚੰਦ ਕੁੜੀਓ। ਨਾਭੀ ਤੇਰਾ ਕੁੜਤਾ ਮੁੰਡਿਆ ਕਿਸ ਦਰਜੀ ਨੇ ਸੀਤਾ ਵੇ, ਮੋਢੇ ਕੋਲੇ ਚਿੱਟੀਆਂ ਤਾਰੀਆਂ, ਮੋਢੇ ਕੋਲੇ ਚਿੱਟੀਆਂ ਤਾਰੀਆਂ, ਉੱਤੇ ਲਾਇਆ ਫੀਤਾ, ਸੋਹਣਾ ਤੂੰ ਲੱਗਦਾ ਕਿਉਂ ਫਿਰਦਾ ਚੁੱਪ ਕੀਤਾ, ਸੋਹਣਾ ਤੂੰ ਲੱਗਦਾ ਕਿਉਂ ਫਿਰਦਾ ਚੁੱਪ ਕੀਤਾ, ਸੋਹਣਾ ਤੂੰ ਲੱਗਦਾ। ਬੀਕਾਨੇਰ ਵਿੱਚ ਮੀਂਹ ਨਹੀਂ ਪੈਂਦਾ, ਸੁੱਕੀਆਂ ਵਗਣ ਜ਼ਮੀਨਾਂ ਵੇ, ਤੂੜੀ ਖਾ ਖਾ ਬਲਦ ਹਾਰ ਗਏ, ਤੂੜੀ ਖਾ ਖਾ ਬਲਦ ਹਾਰ ਗਏ, ਗੱਭਰੂ ਲੱਗ ਗਏ ਫੀਮਾਂ, ਤੈਂ ਮਨ ਮੋਹ ਲਿਆ ਵੇ, ਕੈਂਠੇ ਦਿਆ ਸ਼ਕੀਨਾ, ਤੈਂ ਮਨ ਮੋਹ ਲਿਆ ਵੇ, ਕੈਂਠੇ ਦਿਆ ਸ਼ਕੀਨਾ, ਤੈਂ ਮਨ ਮੋਹ ਲਿਆ ਵੇ। ਹਾਣ ਦੇ ਮੁੰਡੇ ਨੇ ਕੈਂਠਾ ਕਢਾਇਆ, ਹਾਣ ਦੇ ਮੁੰਡੇ ਨੇ ਕੈਂਠਾ ਕਢਾਇਆ, ਗਲੀਓ ਗਲੀ ਲਿਸ਼ਕਾਉਂਦਾ ਫਿਰੇ ਨੀ, ਮੱਲੋ ਮੱਲੀ ਮੁਹੱਬਤਾਂ ਪਾਉਂਦਾ ਫਿਰੇ ਨੀ, ਮੱਲੋ ਮੱਲੀ ਮੁਹੱਬਤਾਂ ਪਾਉਂਦਾ ਫਿਰੇ ਨੀ, ਮੱਲੋ ਮੱਲੀ ਮੁਹੱਬਤਾਂ ਪਾਉਂਦਾ ਫਿਰੇ। ਲੈ ਕੇ ਛਾਬਾ ਕੱਤਣ ਪੂਣੀਆਂ, ਲੈ ਕੇ ਛਾਬਾ ਕੱਤਣ ਪੂਣੀਆਂ, ਕੱਤਦੀਆਂ ਵਾਰੋ ਵਾਰੀ, ਕੂਕਰ ਚਰਖੇ ਦੀ ਲੱਗੇ ਜਾਨ ਤੋਂ ਪਿਆਰੀ, ਕੂਕਰ ਚਰਖੇ ਦੀ ਲੱਗੇ ਜਾਨ ਤੋਂ ਪਿਆਰੀ, ਕੂਕਰ ਚਰਖੇ ਦੀ। ਕੀ ਮੁੰਡਿਆ ਤੂੰ ਬਣਿਆ ਫਿਰਦਾ, ਤੈਨੂੰ ਆਪਣਾ ਕੰਤ ਵਿਖਾਵਾਂ ਵੇ, ਚਿੱਟਾ ਕੁੜਤਾ ਕਾਲਾ ਚਾਦਰਾ, ਚਿੱਟਾ ਕੁੜਤਾ ਕਾਲਾ ਚਾਦਰਾ, ਨਾਭੀ ਪੱਗ ਰੰਗਾਵਾਂ, ਤੇਰੇ ਵਰਗੇ ਦਾ ਲੈਂਦੀ ਨਾ ਪਰਛਾਵਾਂ, ਤੇਰੇ ਵਰਗੇ ਦਾ ਲੈਂਦੀ ਨਾ ਪਰਛਾਵਾਂ, ਤੇਰੇ ਵਰਗੇ ਦਾ ਲੈਂਦੀ ਨਾ ਪਰਛਾਵਾਂ। ਤੇਰੇ ਪਿਆਜੀ ਪਿਆਜੀ ਬੁੱਲ ਅਸਾਂ ਲੈ ਲਏ ਨੇ ਮੁੱਲ, ਜਿੱਥੇ ਟੱਕਰੇਂਗੀ ਕੱਲੀ ਉੱਥੇ ਚੱਕੂ ਮੱਲੋ ਮੱਲੀ, ਕੱਟ ਮੋੜ ਬੱਲੀਏ, ਸਾਨੂੰ ਲੱਗਦੀ ਪਿਆਰੀ ਤੇਰੀ ਤੋਰ ਬੱਲੀਏ, ਸਾਨੂੰ ਲੱਗਦੀ ਪਿਆਰੀ ਤੇਰੀ ਤੋਰ ਬੱਲੀਏ, ਨੀ ਸਾਨੂੰ ਲੱਗਦੀ ਪਿਆਰੀ ਤੇਰੀ ਤੋਰ ਬੱਲੀਏ।
ਲੰਮੀ ਹੁੰਦੀ ਤਾਂ ਬੋਲੀ ਪਾਉਂਦੀ ਲਲਕਾਰ ਕੇ, ਲੰਮੀ ਹੁੰਦੀ ਤਾਂ ਬੋਲੀ ਪਾਉਂਦੀ ਲਲਕਾਰ ਕੇ। ਮਧਰੀ ਜਿਹੀ ਰਹਿ ਗਈ, ਬੋਲੀ ਪੈਂਦੀ ਨਾ ਸੰਵਾਰ ਕੇ, ਮਧਰੀ ਜਿਹੀ ਰਹਿ ਗਈ, ਬੋਲੀ ਪੈਂਦੀ ਨਾ ਸੰਵਾਰ ਕੇ। ਬੱਦਲਾਂ ਚੋਂ ਨਿਕਲੀ ਏ ਨਿੱਕੀ ਏ ਬੱਦਲੀਏ, ਬੱਦਲਾਂ ਚੋਂ ਨਿਕਲੀ ਏ ਨਿੱਕੀ ਏ ਬੱਦਲੀਏ। ਕਿੱਥੇ ਕੁ ਜਾ ਕੇ ਬਰਸੇਂਗੀ ਨੀ, ਅੱਜ ਨੱਚ ਲੈ ਸਵੇਰੇ ਤਰਸੇਂਗੀ ਨੀ, ਅੱਜ ਨੱਚ ਲੈ ਸਵੇਰੇ ਤਰਸੇਂਗੀ। ਇਹ ਸੀ ਬੋਲੀਆਂ। ਉਮੀਦ ਹੈ ਤੁਹਾਨੂੰ ਪਸੰਦ ਆਈਆਂ ਹੋਣਗੀਆਂ। ਸੁਝਾਵਾਂ ਰਾਹੀਂ ਦੱਸਣ ਦੀ ਖੇਚਲ ਕਰਿਓ। ਰੱਬ ਰਾਖਾ।